ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਰਾਤ ਆਪਾਂ 29 ਫਰਵਰੀ ਅੱਜ ਰਾਤ ਦੇ ਮੌਸਮ ਦੀ ਗੱਲ ਕਰਾਂ, ਕਿੰਨਾ ਇਲਾਕਿਆਂ 'ਚ ਭਾਰੀ ਮੀਂਹ ਤੇ ਭਾਰੇ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲਾਗੇ ਛਾਗੇ ਕਿਸਾਨ ਵੀਰਾਂ ਨੂੰ ਜਿਹਨਾਂ ਨੂੰ ਆਪਣੇ ਮਤਲਬ ਵੈਦਰ ਦੀ ਅਪਡੇਟ ਚਾਹੀਦੀ ਹੈ, WhatsApp ਗਰੁੱਪਾਂ ਵਿੱਚ ਤੇ Facebook ਗਰੁੱਪਾਂ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਕਿਸਾਨ ਵੀਰਾਂ ਦੇ ਨਾਲ। ਬਾਕੀ ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਬਾਕੀ ਤੁਸੀਂ ਹੁਣ 6:30 ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟ ਤੇ ਫਿਰ ਜਦੋਂ ਆਪਣੇ ਜੋ ਮਾਝਾ ਦੇ ਦੁਆਬੇ ਦੇ ਭਾਗ ਹੋ ਗਏ, ਇਹਨਾਂ ਇਲਾਕਿਆਂ 'ਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਆਪਣੇ ਮਾਲਵੇ ਦਾ ਭਾਗ ਵਿੱਚ ਹਲਕੀ ਫੁਲਕੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਘੰਟਿਆਂ 'ਚ ਪੰਜਾਬ ਦੇ ਮੌਸਮ ਦੀ। ਬਾਕੀ ਪੰਜਾਬ ਵਿੱਚ ਆਪਾਂ ਨੂੰ ਹਲਕੀ ਟੁੱਟਵੀਂ ਬੱਦਲਵਾਈ ਇੱਦਾਂ ਦਾ ਆਉਣ ਜਾਣ ਲੱਗਿਆ ਰਹੂਗਾ। ਬਾਕੀ 2-3 ਵਜੇ ਆਪਣਾ ਸਿਸਟਮ ਐਂਟਰ ਕਰੂਗਾ ਪੰਜਾਬ ਵਿੱਚ, ਜੋ ਕਿ ਆਪਣਾ ਮੇਨ ਸਿਸਟਮ ਹੋਊਗਾ, ਮਤਲਬ ਥੋੜ੍ਹਾ ਜਿਹਾ ਮੀਂਹ ਕਣੀਆਂ ਵਾਲਾ, ਉਹ ਆਪਣਾ ਐਂਟਰ ਕਰੂਗਾ ਤੇ ਆਪਣੇ ਅੱਧੀ ਰਾਤ ਤੇ ਮੌਸਮ ਠੀਕ ਠਾਕ ਬਣਿਆ ਰਹੂਗਾ। ਮਾਝੇ ਦੁਆਬੇ ਦੇ ਕਾਫੀ ਇਲਾਕੇ ਵਿੱਚ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲੂਗੀ, ਬੱਦਲਵਾਈ ਆਉਣ ਜਾਣ ਲੱਗਿਆ ਰਹੂਗਾ। ਮਾੜੀ ਮੋਟੀ ਹਲਕੀ ਫੁਲਕੀ ਬੂੰਦਾਬਾਂਦੀ ਹੋ ਸਕਦੀ ਹੈ, ਪਰ ਅੱਧੀ ਰਾਤ ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਬਾਕੀ ਅੱਧੀ ਰਾਤ ਨੂੰ ਵੀ ਬਾਹਲੇ ਮੀਂਹ ਦੇ ਆਸਾਰ ਨਹੀਂ ਹਨ। ਆਪਣੇ ਅੱਧੀ ਰਾਤ ਨੂੰ ਮਤਲਬ ਥੋੜ੍ਹੇ ਬਹੁਤੇ ਇਲਾਕੇ 'ਚ ਪਰ ਮੀਂਹ ਦੇਖਣ ਨੂੰ ਮਿਲ ਸਕਦਾ ਵਾ, ਮੀਂਹ ਤੋਂ ਇਨਕਾਰ ਨਹੀਂ ਕਰ ਸਕਦੇ ਅੱਧੀ ਰਾਤ ਤੋਂ ਬਾਅਦ, ਪਰ ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਹਲਕੇ ਤੋਂ ਆਪਣੇ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ, ਦਰਮਿਆਨੇ ਤੋਂ ਵੀ ਘੱਟ ਹੀ ਆਸਾਰ ਹਨ, ਜ਼ਿਆਦਾਤਰ ਹਲਕਾ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਆਪਾਂ ਗੱਲ ਕਰਦੇ ਹੁਣ 8:30 ਵਜੇ ਤੇ ਹੁਣ ਦੱਸੋ, 8:30 ਵਜੇ ਮਤਲਬ ਆਪਣੇ ਤਕਰੀਬਨ 7-8 ਵਜੇ ਆਪਣੇ ਪੰਜਾਬ ਵਿੱਚ ਮੌਸਮ ਵਿਗੜੂਗਾ ਜ਼ਿਆਦਾ ਜ਼ਿਆਦਾ, ਮੌਸਮ ਆਪਣਾ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ। ਥੋੜ੍ਹੇ ਬਹੁਤੇ ਇਲਾਕਾ 'ਚ ਹਲਕਾ ਦਰਮਿਆਨਾ ਵੀ ਦੇਖਣ ਨੂੰ ਮਿਲੂਗਾ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਥੋੜ੍ਹੀ ਬਹੁਤੀ ਗੱਲ ਕਰਾਂਗੇ, ਕਿੰਨਾ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ ਜ਼ਿਆਦਾ। ਜੋ ਆਪਣੇ ਪੰਜਾਬ ਦੇ ਆਹ ਭਾਗ ਹੋ ਗਏ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਕਪੂਰਥਲਾ ਜ਼ਿਲ੍ਹੇ ਦੇ ਕੁਝ ਭਾਗ ਹੋ ਗਏ, ਕੁਝ ਭਾਗ ਲੁਧਿਆਣੇ, ਬਰਨਾਲੇ ਦੇ ਹੋ ਗਏ। ਇਹਨਾਂ ਇਲਾਕਿਆਂ ਵਿੱਚ ਥੋੜ੍ਹਾ ਜ਼ਿਆਦਾ ਮੀਂਹ ਸਨ, ਇਹਨਾਂ ਇਲਾਕਿਆਂ 'ਚ ਥੋੜ੍ਹਾ ਬਹੁਤ ਦਰਮਿਆਨਾ ਮੀਂਹ ਅਤੇ ਥੋੜ੍ਹੇ ਬਹੁਤੇ ਇੱਕਾ ਦੁੱਕਾ ਇਲਾਕੇ 'ਚ ਦਰਮਿਆਨੇ ਤੋਂ ਭਾਰਾ ਮੀਂਹ ਵੀ ਦੇਖਣ ਨੂੰ ਮਿਲਦਾ। ਬਾਕੀ ਇਹ ਸਿਸਟਮ ਦਾ ਮੇਨ ਭਾਰੀ ਮੀਂਹ, ਕਾਫੀ ਇਲਾਕੇ 'ਚ ਭਾਰੀ ਤੋਂ ਭਾਰੀ ਮੀਂਹ ਆਪਾਂ ਨੂੰ ਪਰਸੋਂ ਨੂੰ ਦੇਖਣ ਨੂੰ ਮਿਲੂਗਾ, ਮਤਲਬ ਕਿ ਆਪਣੇ 2 ਮਾਰਚ ਨੂੰ ਦੇਖਣ ਨੂੰ ਮਿਲੂਗਾ। ਕੱਲ੍ਹ ਨੂੰ ਆਪਣਾ ਦਰਮਿਆਨਾ ਮੀਂਹ ਜ਼ਿਆਦਾਤਰ ਭਾਗਾਂ 'ਚ ਦੇਖਣ ਨੂੰ ਮਿਲਦਾ, ਬਾਕੀ ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲਦਾ। ਬਾਕੀ ਸਵੇਰ ਨੂੰ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ ਕਿੰਨਾ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਜਿੱਦਾਂ ਤੁਹਾਨੂੰ ਦੱਸਿਆ ਮੌਸਮ ਇੱਦਾਂ ਦਾ ਰਹੂਗਾ। ਬਾਕੀ ਅੱਜ ਦੀ ਵੀਡੀਓ ਨਹੀਂ, ਜਿੱਦਾਂ ਵੀ ਕੋਈ ਮੀਂਹ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।